ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਆਪਾਂ ਪਿਛਲੇ ਦਿਨੀ ਔਰਤਾਂ ਦੀਆਂ ਸਮੱਸਿਆਵਾਂ ਦੇ ਬਾਰੇ ਚ, ਔਰਤਾਂ ਦੇ ਗੁਪਤ ਰੋਗਾਂ ਦੇ ਬਾਰੇ ਚ ਵੀਡੀਓ ਪਾਈ ਸੀ ਤੇ ਕਈ ਵੀਰਾਂ ਦੇ ਭਰਾਵਾਂ ਦੇ ਮੈਸੇਜ ਆਉਂਦੇ ਆ ਵੀ ਜਿਹੜੀਆਂ ਮਰਦਾਂ ਦੀਆਂ ਪ੍ਰੋਬਲਮਾਂ, ਵੀਰਾਂ ਭਰਾਵਾਂ ਦੀਆਂ ਪ੍ਰੋਬਲਮਾਂ, ਉਹਨਾਂ ਬਾਰੇ ਵੀ ਕੁਝ ਨੁਕਤੇ ਆ ਜਿਹੜੇ ਜ਼ਰੂਰ ਸਾਂਝੇ ਕੀਤੇ ਜਾਣ। ਸੋ ਭਰਾਵਾਂ ਵਾਸਤੇ ਅੱਜ ਆਪਾਂ ਬਹੁਤ ਵਧੀਆ ਨੁਕਤਾ ਲੈ ਕੇ ਆਏ ਆ ਤੇ ਜ਼ਰੂਰ ਵੀਰ ਭਰਾ ਇਹ ਨੁਕਤੇ ਨੂੰ ਜ਼ਰੂਰ ਵਰਤਿਓ। ਜਿਹੜਾ ਸਰੀਰ ਆ ਆਪਣਾ, ਇਹਦੇ ਵਿੱਚ ਹੀ ਜਿਹੜੇ ਰੋਗ ਆ ਉਹ ਪੈਦਾ ਹੁੰਦੇ ਆ ਤੇ ਇਹਦੇ ਵਿੱਚ ਹੀ ਖਤਮ ਹੋ ਜਾਂਦੇ ਆ। ਬਸ ਗੱਲ ਕੀ ਹੁੰਦੀ ਆ ਆਪਣੇ ਖੁਰਾਕ ਦੀ। ਜੇ ਆਪਾਂ ਨੂੰ ਖੁਰਾਕ ਸਹੀ ਮਿਲਦੀ ਰਹੇ ਤਾਂ ਜਿਹੜੇ ਇਹ ਰੋਗ ਆ ਇਹ ਕਦੇ ਵੀ ਨਹੀਂ ਲੱਗਦੇ। ਉਹ ਕਹਿੰਦੇ ਹੁੰਦੇ ਆ ਘੋੜਾ ਤੇ ਬੰਦਾ ਕਦੇ ਬੁੜੇ ਨਹੀਂ ਹੁੰਦੇ ਜੇ ਉਹਨਾਂ ਨੂੰ ਖੁਰਾਕ ਚੰਗੀ ਮਿਲਦੀ ਰਵੇ। ਆਪਾਂ ਜਿੰਨੀਆਂ ਵੀ ਵੀਡੀਓ ਅੱਜ ਤੱਕ ਪਾਈਆਂ ਵਾ ਸਰੀਰ ਦੀ ਸੰਭਾਲ ਵਾਸਤੇ, ਸਿਹਤ ਦੀ ਸੰਭਾਲ ਵਾਸਤੇ, ਸਾਰੀਆਂ ਵੀਡੀਓ ਦੇ ਨਾਲ ਲੋਕਾਂ ਨੇ ਜੁੜ ਕੇ ਇਹਨਾਂ ਨੁਕਤਿਆਂ ਨੂੰ ਵਰਤ ਕੇ ਬਹੁਤ ਵਧੀਆ ਨਤੀਜੇ ਹਾਸਲ ਕੀਤੇ ਆ। ਬਹੁਤੇ ਲੋਕਾਂ ਦੀਆਂ ਬਿਮਾਰੀਆਂ, ਜਿਵੇਂ ਪੱਕੀਆਂ ਬਿਮਾਰੀਆਂ, ਜਿਵੇਂ ਸ਼ੂਗਰ ਆ, ਥਾਇਰਾਇਡ ਆ ਜਾਂ ਮੋਟਾਪਾ ਵਾ ਜਾਂ ਕਿਸੇ ਵੀ ਤਰ੍ਹਾਂ ਦੀ ਹੋਰ ਬਿਮਾਰੀ ਆ, ਉਹਨਾਂ ਤੋਂ ਲੋਕਾਂ ਨੇ ਮੁਕਤੀ ਪਾ ਲਈ ਆ। ਕਈ ਵੀਰ ਨਸ਼ਾ ਵੀ ਛੱਡ ਚੁੱਕੇ ਆ ਆਪਣੀਆਂ ਇਹ ਚੀਜ਼ਾਂ ਨੂੰ ਵਰਤ ਕੇ। ਤੇ ਅੱਜ ਆਪਾਂ ਗੱਲ ਕਰਾਂਗੇ ਵੀਰ ਭਰਾਵਾਂ ਦੇ ਜਿਹੜੇ ਗੁਪਤ ਰੋਗ ਆ ਉਹਨਾਂ ਦੇ ਬਾਰੇ ਚ ਗੱਲ ਕਰਾਂਗੇ, ਜਿਵੇਂ ਸ਼ੀਘਰ ਪਤਨ ਆ ਜਾਂ ਸੁਪਨ ਦੋਸ਼ ਆ ਜਾਂ ਮਿਹਦੇ ਦੀ ਗਰਮੀ ਆ ਤੇ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸੈਕਸ ਦੀ ਸਮੱਸਿਆ ਵਾ। ਸੋ ਅੱਜ ਆਪਾਂ ਇਸ ਵਿਸ਼ੇ ਦੇ ਉੱਤੇ ਗੱਲ ਕਰਦੇ ਆਂ ਤੇ ਆਪਾਂ ਅੱਜ ਦੱਸਦੇ ਆਂ ਵੀ ਕਿਹੜੀਆਂ ਚੀਜ਼ਾਂ ਖਾਣ ਦੇ ਨਾਲ ਤੁਹਾਡੀਆਂ ਇਹ ਪ੍ਰੋਬਲਮਸ ਆ ਜਿਹੜੀਆਂ ਇਹ ਹੱਲ ਹੋ ਸਕਦੀਆਂ ਨੇ। ਇਹ ਜ਼ਰੂਰੀ ਨਹੀਂ ਵੀ ਮਹਿੰਗੀਆਂ ਜੜੀਆਂ ਬੂਟੀਆਂ ਖਾ ਕੇ ਜਾਂ ਮਹਿੰਗੇ ਟੈਬਲੇਟ ਗੋਲੀਆਂ ਖਾ ਕੇ ਹੀ ਤੁਸੀਂ ਸਹੀ ਹੋਵੋਗੇ। ਤੁਸੀਂ ਘਰ ਦੀਆਂ ਜਿਹੜੀਆਂ ਘਰੇਲੂ ਖਾਣ ਵਾਲੀਆਂ ਵਸਤਾਂ ਵਾਂ, ਜ਼ਰੂਰੀ ਚੀਜ਼ਾਂ ਵਾਂ, ਉਹ ਖਾ ਕੇ ਵੀ ਤੁਸੀਂ ਸਹੀ ਸਲਾਮਤ ਆਪਣੀ ਜ਼ਿੰਦਗੀ ਹੈ ਜਿਹੜੀ ਗੁਜ਼ਾਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਵੀਰਾਂ ਭਰਾਵਾਂ ਵਾਸਤੇ ਇਹ ਵੀਡੀਓ ਆ ਜਿਹੜੀ, ਇਹਦੇ ਆਧਾਰ ਤੇ ਤੁਸੀਂ ਗੁੜ ਤੇ ਇਮਲੀ ਦੀ ਚਟਣੀ ਜ਼ਰੂਰ ਬਣਾਉਣੀ ਆ। ਜਿਵੇਂ ਆਪਾਂ ਪਹਿਲਾਂ ਵੀ ਦੱਸ ਚੁੱਕੇ ਆ ਵੀ ਔਰਤਾਂ ਰੋਜ਼ ਇੱਕ ਚਮਚਾ ਗੁੜ ਇਮਲੀ ਦੀ ਚਟਣੀ ਖਾ ਸਕਦੀਆਂ ਨੇ, ਪਰ ਵੀਰ ਭਰਾ ਵਾ ਜਿਹੜੇ ਹਫ਼ਤੇ 'ਚ ਸਿਰਫ ਦੋ ਵਾਰ, ਹਫ਼ਤੇ 'ਚ ਸਿਰਫ ਦੋ ਵਾਰ ਗੁੜ ਇਮਲੀ ਦੀ ਚਟਣੀ ਖਾਓ ਤੇ ਆਪਣੀਆਂ ਜਿਹੜੀਆਂ ਸਰੀਰਕ ਪ੍ਰੋਬਲਮਸ ਆ ਉਹਨਾਂ ਦਾ ਹੱਲ ਕਰੋ। ਕਿਉਂਕਿ ਮਿਹਦੇ ਦੇ ਵਿੱਚ ਗਰਮੀ ਪੈ ਜਾਂਦੀ ਹੈ, ਲੀਵਰ ਦੇ ਵਿੱਚ ਗਰਮੀ ਪੈ ਜਾਂਦੀ ਹੈ ਜਦੋਂ, ਤਾਂ ਉਹਦੇ ਵਾਸਤੇ ਸਭ ਨਾਲੋਂ ਵਧੀਆ ਚੀਜ਼ ਆ ਜਿਹੜੀ ਗੁੜ ਇਮਲੀ ਦੀ ਚਟਣੀ ਆ। ਇਸ ਦਾ ਸੇਵਨ ਤੁਸੀਂ ਜ਼ਰੂਰ ਸ਼ੁਰੂ ਕਰੋ ਤਾਂ ਕਿ ਤੁਹਾਡੇ ਲੀਵਰ ਨੂੰ ਤਾਕਤ ਮਿਲੇ, ਤੁਹਾਡਾ ਲੀਵਰ ਸਟਰੋਂਗ ਹੋਵੇ। ਜੇ ਲੀਵਰ ਸਹੀ ਆ ਤਾਂ ਬਾਕੀ ਵੀ ਜਿਹੜੀਆਂ ਬਿਮਾਰੀਆਂ ਵਾ ਇਹ ਦੂਰ ਹੋ ਜਾਂਦੀਆਂ ਵਾ। ਲੀਵਰ ਦੀ ਗਰਮੀ ਦੇ ਕਾਰਨ ਹੀ ਜਿਹੜੀਆਂ ਮੁੰਡਿਆਂ ਨੂੰ, ਮਰਦਾਂ ਨੂੰ ਪ੍ਰੋਬਲਮਸ ਖੜੀਆਂ ਹੁੰਦੀਆਂ ਵਾ, ਉਹ ਲੀਵਰ ਦੀ ਗਰਮੀ ਦੀ ਵਜ੍ਹਾ ਨਾਲ ਹੀ ਹੁੰਦੀਆਂ। ਸਾਰਿਆਂ ਨਾਲੋਂ ਪਹਿਲਾ ਨੁਕਤਾ ਇਹੀ ਆ ਆਪਣਾ ਵੀ ਗੁੜ ਇਮਲੀ ਦੀ ਚਟਣੀ ਹਫ਼ਤੇ ਦੇ ਵਿੱਚ ਦੋ ਵਾਰ ਜ਼ਰੂਰ ਖਾਓ। ਤੇ ਇਸ ਤੋਂ ਬਾਅਦ ਤੁਸੀਂ ਜਿਹੜੇ ਵੀਰ ਆਪਣੇ ਆਪ ਨੂੰ ਜ਼ਿਆਦਾ ਸਮਝਦੇ ਆ ਵੀ ਆ, ਉਹਨਾਂ ਨੂੰ ਸੈਕਸ ਪਾਵਰ ਦੀ ਘਾਟ ਆ, ਤਾਂ ਉਹ ਰਾਤ ਨੂੰ ਪੈਣ ਲੱਗੇ, ਰਾਤ ਨੂੰ ਸੌਣ ਲੱਗੇ ਇੱਕ ਗਲਾਸ ਦੁੱਧ ਦੇ ਵਿੱਚ ਦੋ ਬੂੰਦਾਂ, ਸਿਰਫ ਦੋ ਬੂੰਦਾਂ ਬਦਾਮ ਤੇਲ ਦੀਆਂ ਪਾ ਕੇ ਜ਼ਰੂਰ ਪੀਓ। ਬਦਾਮ ਤੇਲ ਪੀਣਾ, ਬਦਾਮ ਰੋਗਨ ਨਹੀਂ ਪਾਉਣਾ, ਬਦਾਮ ਰੋਗਨ ਨਹੀਂ ਪਾਉਣਾ, ਓਰੀਜਨਲ ਬਦਾਮ ਤੇਲ ਦੀਆਂ ਬੂੰਦਾਂ ਪਾਉਣੀਆਂ। ਬਦਾਮ ਤੇਲ ਆਪਣਾ ਕਢਵਾਇਆ ਹੋਇਆ ਹੋਵੇ ਆਪਣੀ ਅੱਖਾਂ ਦੇ ਸਾਹਮਣੇ, ਬਾਜ਼ਾਰ ਵਾਲਾ ਜਾਂ ਕੋਈ ਵੀ ਸੀਲਬੰਦ ਪ੍ਰੋਡਕਟ ਕਿਸੇ ਵੀ ਕੰਪਨੀ ਦਾ ਨਾ ਵਰਤਿਓ, ਕਿਉਂਕਿ ਉਹਨਾਂ ਦਾ ਕੋਈ ਪਤਾ ਨਹੀਂ ਕੀ ਪਾ ਕੇ ਦਿੱਤਾ ਹੋਇਆ ਹੋਵੇ। ਸੋ ਬਦਾਮ ਤੇਲ ਆਪਣਾ ਸਾਹਮਣੇ ਖੜ ਕੇ ਕਢਵਾਓ ਤੇ ਉਹੀ ਵਰਤਣਾ ਆ। ਜ਼ਿਆਦਾ ਗਰਮੀ ਦੇ ਦਿਨਾਂ ਦੇ ਵਿੱਚ ਨਾ ਵਰਤਿਓ। ਤੇ ਚੁਕੰਦਰ ਅੱਜ ਕੱਲ੍ਹ ਵਾਧੂ ਮਿਲ ਜਾਂਦੀ ਆ ਚੁਕੰਦਰ, ਉਹਨੂੰ ਕੱਦੂਕਸ਼ ਕਰਕੇ ਜਾਂ ਉਹਨੂੰ ਕੱਟ ਕੇ ਸਲਾਦ ਦੇ ਤੌਰ ਤੇ ਰੋਟੀ ਦੇ ਨਾਲ ਜ਼ਰੂਰ ਖਾਓ। ਤੇ ਅੱਜ ਕੱਲ੍ਹ ਹਰਾ ਛੋਲੀਆ, ਹਰਾ ਛੋਲੀਆ ਵਾਧੂ ਮਿਲ ਜਾਂਦਾ, ਤੁਸੀਂ ਉਹਨੂੰ ਕੱਢ ਕੇ ਕੱਚਾ ਵੀ ਖਾ ਸਕਦੇ ਹੋ, ਸਬਜ਼ੀ ਬਣਾ ਕੇ ਵੀ ਖਾ ਸਕਦੇ ਹੋ, ਭੁੰਨ ਕੇ ਵੀ ਖਾ ਸਕਦੇ ਹੋ, ਤੇ ਇਸ ਦਾ ਸੇਵਨ ਆ ਜਿਹੜਾ ਇਹ ਵੀ ਵੱਧ ਤੋਂ ਵੱਧ ਕਰੋ। ਤੇ ਨੁਕਤੇ ਨੂੰ ਤੁਸੀਂ ਅੱਗੇ ਵੀ ਸ਼ੇਅਰ ਕਰਨਾ ਵਾ, ਤਾਂ ਕਰਕੇ ਵੀ ਕੋਈ ਵੀ ਵੀਰ ਇਸ ਨੁਕਤੇ ਤੋਂ ਵਾਂਝਾ ਨਾ ਰਹਿ ਜਾਵੇ। ਤੇ ਜ਼ਿਆਦਾ ਦਵਾਈਆਂ ਦੀ ਜ਼ਰੂਰਤ ਨਹੀਂ ਹੁੰਦੀ ਸਰੀਰ ਨੂੰ, ਵੀ ਜੜੀਆਂ ਬੂਟੀਆਂ ਖਾ ਕੇ ਜਾਂ ਮਹਿੰਗੀਆਂ ਗੋਲੀਆਂ ਖਾ ਕੇ ਹੀ ਤੁਸੀਂ ਇਸ ਬਿਮਾਰੀ ਤੋਂ ਮੁਕਤੀ ਪਾ ਸਕਦੇ ਹੋ। ਤੁਸੀਂ ਇਹਨਾਂ ਨੁਕਤਿਆਂ ਦੇ ਨਾਲ, ਆਹ ਕੁਝ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਨਾਲ ਵੀ ਆਪਣੀਆਂ ਜਿਹੜੀਆਂ ਸਰੀਰਕ ਪ੍ਰੋਬਲਮਸ ਆ, ਜੋ ਘਾਟਾਂ ਵਾ ਸਰੀਰ ਦੇ ਵਿੱਚ, ਉਹਨਾਂ ਨੂੰ ਦੂਰ ਕਰ ਸਕਦੇ ਹੋ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਤੁਹਾਨੂੰ ਤਰਬੂਜ ਕਿਵੇਂ ਖਾਣਾ ਵਾ ਤੇ ਜੌਂ ਦਾ ਸੱਤੂ, ਉਹਦੇ ਰਿਲੇਟਡ ਵੀ ਆਪਾਂ ਤੁਹਾਨੂੰ ਵੀਡੀਓ ਪਾਵਾਂਗੇ, ਕਿਉਂਕਿ ਜਿਹੜੀ ਮਿਹਦੇ ਦੀ ਗਰਮੀ ਆ ਉਹਨੂੰ ਕੱਢਣ ਵਾਸਤੇ ਗੁੜ ਇਮਲੀ ਦੀ ਚਟਨੀ ਵੀ ਵਧੀਆ ਚੀਜ਼ ਆ, ਪਰ ਅੱਗੇ ਜਾ ਕੇ ਗਰਮੀ ਦੇ ਦਿਨਾਂ ਦੇ ਵਿੱਚ ਜਿਹੜਾ ਜੌਂ ਦਾ ਸੱਤੂ ਆ ਉਹ ਵੀ ਬਹੁਤ ਲਾਭਕਾਰੀ ਹੁੰਦਾ ਆ। ਆਉਣ ਵਾਲੇ ਦਿਨਾਂ 'ਚ ਆਪਾਂ ਇਹ ਵੀ ਵੀਡੀਓ ਪਾਵਾਂਗੇ। ਉਦੋਂ ਤੱਕ ਤੁਸੀਂ ਆਹ ਵੀਡੀਓ ਪੂਰੀ ਵੀਡੀਓ ਦੇਖੋ ਐਂਡ ਤੱਕ ਤੇ ਅੱਗੇ ਵੀ ਸ਼ੇਅਰ ਕਰਿਓ। ਉਮੀਦ ਕਰਦਾ ਵੀ ਇਹ ਨੁਕਤੇ ਤੁਹਾਡੇ ਫਾਇਦੇਮੰਦ ਜ਼ਰੂਰ ਹੋਣਗੇ। ਇਹਨਾਂ ਨੁਕਤਿਆਂ ਨੂੰ ਅੱਗੇ ਵੀ ਸ਼ੇਅਰ ਕਰਿਓ। ਲਓ ਜੀ, ਆਪਣੇ ਕੋਲੇ ਆਹ ਪ੍ਰੋਡਕਟ ਆ, ਜਿਹੜੀ ਚੀਜ਼ਾਂ ਖਾਣ ਵਾਲੀਆਂ ਜਿਹੜੀਆਂ ਆਪਾਂ ਤੁਹਾਨੂੰ ਦੱਸਦੇ ਹੁੰਦੇ ਆ ਵੀ ਆਹ ਚੀਜ਼ਾਂ ਖਾਇਆ ਕਰੋ। ਤੇ ਉਹ ਤਾਂ ਵੈਸੇ ਤਾਂ ਆਪਣੇ ਕੋਲ ਦਵਾਈਆਂ ਵੀ ਹੈਗੀਆਂ ਕਿਸੇ ਐਮਰਜੈਂਸੀ ਮਰੀਜ਼ ਵਾਸਤੇ, ਤੇ ਜਿਹਦਾ ਯਾਨੀ ਕਿ ਜੇ ਕੋਈ ਦਵਾਈ ਦੀ ਜ਼ਰੂਰਤ ਆ ਤਾਂ ਉਹਨੂੰ ਕੈਪਸੂਲ ਵੀ ਦਿੱਤੇ ਜਾਂਦੇ ਆ, ਪਰ ਇਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ ਹੁੰਦੀ ਜ਼ਿਆਦਾਤਰ ਆਪਾਂ ਨੂੰ। ਇਹ ਚੀਜ਼ਾਂ ਦੀ ਜ਼ਰੂਰਤ ਨਹੀਂ ਹੁੰਦੀ ਸਰੀਰ ਨੂੰ। ਜਦੋਂ ਆਪਣੇ ਸਰੀਰ ਦੀ ਇਮਿਊਨਿਟੀ ਆਪਾਂ ਸੈੱਟ ਕਰਨੀ ਆ, ਘਾਟਾਂ ਵਾਧਾ ਪੂਰੀਆਂ ਕਰਨੀਆਂ, ਤਾਂ ਇਹਨਾਂ ਚੀਜ਼ਾਂ ਨਾਲ ਵੀ ਕਰ ਸਕਦੇ ਹਾਂ। ਰਾਤ ਨੂੰ ਪੈਣ ਲੱਗੇ ਦੋ ਬੂੰਦਾਂ ਬਦਾਮ ਤੇਲ ਦੀਆਂ ਦੁੱਧ 'ਚ ਪਾ ਕੇ ਪੀਓ। ਰਾਤ ਨੂੰ ਪੈਣ ਲੱਗੇ ਦੋ ਬੂੰਦਾਂ ਓਰੀਜਨਲ ਬਦਾਮ ਤੇਲ ਹੋਵੇ, ਬਦਾਮ ਰੋਗਨ ਨਹੀਂ ਪਾਉਣਾ, ਬਦਾਮ ਤੇਲ ਦੀਆਂ ਦੋ ਬੂੰਦਾਂ ਦੁੱਧ 'ਚ ਪਾ ਕੇ ਤੇ ਰਾਤ ਨੂੰ ਪੀਓ। ਚੁਕੰਦਰ ਖਾਓ ਇਹਨਾਂ ਦਿਨਾਂ 'ਚ, ਚੁਕੰਦਰ ਨੂੰ ਕੱਦੂਕਸ਼ ਕਰ ਲਓ, ਕੱਦੂਕਸ਼ ਕਰਕੇ ਖਾਓ ਸਲਾਦ ਦੇ ਤੌਰ 'ਤੇ, ਜਾਂ ਕੱਟ ਕੇ ਖਾਓ, ਕੱਟ ਕੇ ਛੋਟੇ ਪੀਸ ਬਣਾ ਕੇ ਤੇ ਇਹ ਵੀ ਤੁਸੀਂ ਸਲਾਦ ਦੇ ਤੌਰ 'ਤੇ ਰੋਟੀ ਦੇ ਨਾਲ ਖਾ ਸਕਦੇ ਹੋ। ਤੇ ਨਾਲ ਤੁਸੀਂ ਹਰਾ ਛੋਲੀਆ, ਹਰਾ ਛੋਲੀਆ ਵਾਧੂ ਮਿਲ ਜਾਂਦਾ ਇਹਨਾਂ ਦਿਨਾਂ ਦੇ ਵਿੱਚ, ਅਤੇ ਹਰਾ ਛੋਲੀਆ ਤੁਸੀਂ ਲਓ ਅਤੇ ਇਹਨੂੰ ਕੱਚਾ ਵੀ ਖਾ ਸਕਦੇ ਹੋ ਅਤੇ ਇਹਦੀ ਸਬਜ਼ੀ ਬਣਾ ਕੇ ਖਾਓ, ਇਹਨਾਂ ਨੂੰ ਭੁੰਨ ਕੇ ਖਾਓ ਅਤੇ ਇਹ ਚੀਜ਼ਾਂ ਜ਼ਰੂਰ ਵਰਤੋ। ਅਤੇ ਰਾਤ ਨੂੰ ਪੈਣ ਲੱਗੇ ਬਦਾਮ ਦਾ ਤੇਲ ਦੋ ਬੂੰਦਾਂ ਇੱਕ ਗਲਾਸ ਦੁੱਧ 'ਚ ਪਾ ਕੇ ਪੀਓ। ਚੁਕੰਦਰ ਕੱਦੂਕਸ਼ ਕਰਕੇ ਸਲਾਦ ਦੇ ਤੌਰ 'ਤੇ ਖਾਓ ਜਦੋਂ ਵੀ ਰੋਟੀ ਖਾਣੀ ਆ। ਅਤੇ ਹਰਾ ਛੋਲੀਆ ਹਰਾ ਛੋਲੀਆ ਕੱਚਾ ਖਾਓ, ਚਾਹੇ ਸਬਜ਼ੀ ਬਣਾ ਕੇ ਖਾਓ, ਚਾਹੇ ਭੁੰਨ ਕੇ ਖਾਓ, ਅਤੇ ਇਹਦੀ ਮਾਤਰਾ ਜਿਹੜੀ ਆ ਬਹੁਤ ਜ਼ਰੂਰੀ ਆ ਸਰੀਰ ਵਾਸਤੇ। ਅਤੇ ਇਹ ਸੀਗੇ ਜੀ ਆਪਣੀਆਂ ਬਹੁਤ ਜ਼ਰੂਰੀ ਚੀਜ਼ਾਂ ਖਾਣ ਯੋਗ ਆ ਜਿਹੜੀਆਂ ਸਰੀਰ ਵਾਸਤੇ। ਅਤੇ ਦਵਾਈਆਂ ਦੀ ਜ਼ਰੂਰਤ ਉਦੋਂ ਪੈਂਦੀ ਆ ਜਦੋਂ ਸਰੀਰ ਜ਼ਿਆਦਾ ਕਮਜ਼ੋਰ ਹੋ ਜੇ ਜਾਂ ਇਹਨਾਂ ਚੀਜ਼ਾਂ ਨੂੰ ਡਾਈਜੈਸਟ ਕਰਨੋਂ ਹਟ ਜੇ। ਜਦੋਂ ਇਹਨਾਂ ਚੀਜ਼ਾਂ ਨੂੰ ਸਰੀਰ ਆਪਣਾ ਝੱਲਦਾ ਵਾ, ਆਪਣਾ ਮਿਹਦਾ ਸਹੀ ਆ, ਤਾਂ ਇਹ ਚੀਜ਼ਾਂ ਜ਼ਰੂਰ ਲਓ। ਬਾਕੀ ਗੁੜ ਅਤੇ ਇਮਲੀ ਦੀ ਚਟਣੀ, ਗੁੜ ਇਮਲੀ ਦੀ ਚਟਣੀ ਜਿਹੜੀ ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਕਿਵੇਂ ਬਣਦੀ ਹੈ ਅਤੇ ਕਿਵੇਂ ਖਾਣੀ ਆ, ਉਹ ਮੇਰੇ ਵੀਰ ਯਾਨੀ ਕਿ ਹਫ਼ਤੇ 'ਚ ਦੋ ਦਿਨ, ਤਿੰਨ ਦਿਨਾਂ ਦੇ ਗੈਪ ਦੇ ਨਾਲ ਜਾਂ ਦੋ ਦਿਨ ਦੇ ਗੈਪ ਦੇ ਨਾਲ ਇੱਕ ਚਮਚਾ ਖਾਓ। ਦੋ ਦਿਨ ਛੱਡ ਕੇ ਇੱਕ ਚਮਚਾ ਗੁੜ ਇਮਲੀ ਦੀ ਚਟਨੀ ਦੁਪਹਿਰ ਦੇ ਟਾਈਮ, ਦੁਪਹਿਰ ਦੀ ਰੋਟੀ ਤੋਂ ਘੰਟਾ ਪਹਿਲਾਂ ਜਾਂ ਘੰਟਾ ਬਾਅਦ 'ਚ ਇੱਕ ਚਮਚਾ ਹੀ ਲੈਣਾ ਵਾ, ਜ਼ਿਆਦਾ ਡੋਜ਼ ਨਹੀਂ ਲੈਣੀ ਇਹਦੀ। ਹਫ਼ਤੇ 'ਚ ਦੋ ਵਾਰੀ ਬਹੁਤ ਆ। ਗੁੜ ਇਮਲੀ ਦੀ ਚਟਨੀ, ਚੁਕੰਦਰ, ਹਰਾ ਛੋਲੀਆ, ਬਦਾਮ ਤੇਲ, ਇਹ ਚੀਜ਼ਾਂ ਦੀ ਵਰਤੋਂ ਜ਼ਰੂਰ ਕਰੋ।